Sohi P B ਸਤਾਸੀ ਵਾਲਾ ਚੈਨਲ ਦੇਖ ਰਹੇ ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਤੇ ਅੱਜ ਆਪਾਂ ਫਿਰ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ ਤੇ ਵੀਡੀਓ 'ਚ ਗੱਲ ਕਰਨੀ ਆ ਅੱਜ ਆਪਾਂ ਕਣਕ ਬਾਰੇ ਵੀ ਕਣਕ ਦਾ ਅੱਗੇ ਚੰਗਾ ਝਾੜ ਆਵੇ, ਹੁਣ ਆਪਾਂ ਕਿਹੜੇ ਕੰਮ ਕਰੀਏ ਵੀ ਜਿਹਦੇ ਕਰਕੇ ਆਪਣਾ ਪੂਰਾ ਇੱਕ ਨੰਬਰ ਐਨ ਸਿਰੇ ਝਾੜ ਆ ਜਾਵੇ, ਆਪਾਂ ਉਹਦੇ ਬਾਰੇ ਗੱਲ ਕਰਨੀ। ਤੇ ਜਿਹੜੇ ਭਰਾ ਆਪਣੇ ਨਵੇਂ ਆ ਉਹ ਚੈਨਲ ਨੂੰ ਜਰੂਰ ਕਰ ਲਿਓ ਸਬਸਕ੍ਰਾਈਬ, ਤੇ ਜਿਹੜੇ ਆਪਣੇ ਨਾਲ ਜੁੜੇ ਹੋਏ ਉਹਨਾਂ ਦਾ thank you. ਤੇ ਗੱਲ ਕਰਦੇ ਹਾਂ ਆਪਾਂ ਜਿਹੜੀਆਂ ਕਣਕਾਂ 'ਚ ਜਿੱਕਣਾ ਆਪਣੀ ਕਣਕ ਹੁਣ ਪੰਜਾਹ ਦਿਨ ਤੋਂ ਤਕਰੀਬਨ ਇੱਕ ਅੱਧਾ ਦਿਨ ਉੱਤੇ ਹੋ ਗਈ ਆ, ਤੇ ਜਿਹੜੇ ਭਰਾਵਾਂ ਦੀਆਂ ਕਣਕਾਂ ਪੰਜਾਹ ਦਿਨ ਦੀਆਂ ਹੋ ਗਈਆਂ ਜਾਂ ਪੰਜਾਹ ਦਿਨ ਤੋਂ ਉੱਤੇ ਕਿੰਨੇ ਵੀ ਦਿਨਾਂ ਦੀਆਂ ਹੋ ਗਈਆਂ, ਉਹਨਾਂ ਨੇ ਹੁਣ ਕਿਹੜੀ ਗਲਤੀ ਨਹੀਂ ਕਰਨੀ ਵੀ ਜਿਹਦੇ ਕਰਕੇ ਅੱਗੇ ਜਿਹੜਾ ਝਾੜ ਦਾ ਬਹੁਤ ਵੱਡਾ ਨੁਕਸਾਨ ਹੋ ਜਾਂਦਾ, ਆਪਾਂ ਉਹਦੇ ਬਾਰੇ ਗੱਲ ਕਰਨੀ ਹੈ। ਦੇਖੋ ਗੱਲਾਂ ਬਹੁਤ ਆ ਮੇਰਾ ਵੀਰ, ਵੀਡੀਓ ਪੂਰੀ ਦੇਖ ਲਿਓ, ਇਹ ਨਾ ਹੋਵੇ ਵੀ ਆਪਾਂ ਇੱਕ ਗੱਲ ਕੰਪਲੀਟ ਕਰੀਏ ਤੇ ਤੁਸੀਂ ਨਾਲ ਦੀ ਨਾਲ ਕਹੋ ਵੀ ਚਲੋ ਹੁਣ ਵੀਡੀਓ ਆਪਾਂ ਅੱਗੇ ਸਕਿੱਪ ਕਰ ਜਾਈਏ, ਕਿਉਂਕਿ ਕਈ ਵਾਰ ਗੱਲਾਂ ਵਿੱਚ ਰਹਿ ਜਾਂਦੀਆਂ ਤੇ ਉਹੀ ਭਰਾ ਫਿਰ ਆਪਣੇ ਕਮੈਂਟ 'ਚ ਜਿਹੜਾ ਪੁੱਛੀ ਜਾਂਦੇ ਆ। ਤੇ ਆਪਾਂ ਹੁਣ ਕਰਦੇ ਹਾਂ ਸਟਾਰਟ। ਦੇਖੋ ਸਭ ਤੋਂ ਪਹਿਲੀ ਗਲਤੀ ਤਾਂ ਇਹ ਆ ਵੀ ਪੰਜਾਹ ਦਿਨ ਤੋਂ ਬਾਅਦ ਆਪਾਂ ਕਣਕ ਦੇ ਵਿੱਚ ਕਿਸੇ ਵੀ ਨਦੀਨ ਨਾਸ਼ਕ ਦੀ ਵਰਤੋਂ ਨਹੀਂ ਕਰਨੀ ਹੈ, ਕਿਉਂਕਿ ਜੇ ਆਪਾਂ ਤੋਂ ਪੰਜਾਹ ਦਿਨ ਤੱਕ ਨਦੀਨ ਕੰਟਰੋਲ ਨਹੀਂ ਹੋਏ ਤਾਂ ਆਪਣੇ ਤੋਂ ਅੱਗੇ ਵੀ ਨਹੀਂ ਹੋਣੇ, ਕਿਉਂਕਿ ਪੰਜਾਹ ਦਿਨ ਬਹੁਤ ਹੁੰਦੇ ਆ ਨਦੀਨਾਂ ਨੂੰ ਕੰਟਰੋਲ ਕਰਨੇ ਵਾਸਤੇ। ਤਕਰੀਬਨ ਆਪਾਂ ਵੀਹ ਦਿਨ ਤੋਂ ਬਾਅਦ ਜਿਹੜੀ ਆ ਨਦੀਨਾਂ ਦਾ ਕੰਟਰੋਲ ਕਰਨਾ ਸਟਾਰਟ ਕਰ ਦਿੰਦੇ ਹਾਂ ਤੇ ਚਾਲੀ ਪੰਤਾਲੀ ਦਿਨ ਤੱਕ ਆਪਾਂ ਜਿਹੜੇ ਨਦੀਨ ਕੰਟਰੋਲ ਕਰਨ 'ਤੇ ਹੀ ਲੱਗੇ ਰਹਿੰਦੇ ਆ। ਤੇ ਜੇ ਆਪਾਂ ਵੀਹ ਦਿਨ ਤੋਂ ਚਾਲੀ ਦਿਨ ਦੇ ਵਿੱਚ ਵਿੱਚ ਵੀ ਨਦੀਨਾਂ ਦਾ ਕੰਟਰੋਲ ਨਹੀਂ ਕਰ ਸਕੇ, ਪਰ ਉਦੋਂ ਜੇ ਕਣਕ 'ਤੇ ਆਪਣੇ 'ਤੇ ਕੋਈ ਓਵਰਡੋਜ਼ ਨਦੀਨ ਨਾਸ਼ਕ ਹੋ ਵੀ ਜਾਂਦਾ ਜਾਂ ਨਦੀਨ ਨਾਸ਼ਕ ਕਰਦੇ ਸਮੇਂ ਕੋਈ ਗਲਤੀ ਹੋ ਜਾਂਦੀ ਜਿਹਦੇ ਕਰਕੇ ਕਣਕ ਦਾ ਨੁਕਸਾਨ ਹੋ ਜਾਂਦਾ, ਫਿਰ ਵੀ ਇੱਕ ਕਣਕ ਜਿਹੜੀ ਉਹ ਅੱਗੇ ਟਾਈਮ ਵਿੱਚ ਰਿਕਵਰ ਕਰ ਜਾਂਦੀ, ਆਪਣੀ ਰਿਕਵਰੀ ਕਰ ਜਾਂਦੀ ਹੈ, ਜਿਹੜੀ ਨੁਕਸਾਨ ਹੈ ਉਹਦੀ ਪੂਰਤੀ ਹੋ ਜਾਂਦੀ ਆ, ਅੱਗੇ ਨੁਕਸਾਨ ਦਾ ਕੋਈ ਵਾਧਾ ਨਹੀਂ ਹੁੰਦਾ ਹੈਗਾ, ਬਚਾਓ ਆਪਣਾ ਹੋ ਜਾਂਦਾ। ਪਰ ਜੇ ਆਪਾਂ ਪੰਜਾਹ ਦਿਨ ਤੋਂ ਬਾਅਦ ਕੋਈ ਇਹੋ ਜਿਹਾ ਨਦੀਨ ਨਾਸ਼ਕ ਆਪਣੀ ਕਣਕ 'ਤੇ ਕਰ ਲਿਆ ਵੀ ਜਿਹਨੇ ਆਪਣਾ ਫਸਲ ਦਾ ਨੁਕਸਾਨ ਕਰਤਾ, ਤੇ ਅੱਗੇ ਜਿਹੜਾ ਕਣਕ ਕੋਈ ਰਿਕਵਰੀ ਕਰਨੇ ਦਾ ਕੋਈ ਟਾਈਮ ਨਹੀਂ ਹੈਗਾ, ਕਿਉਂਕਿ ਅੱਗੇ ਪੰਜਾਹ ਸੱਠ ਦਿਨ ਤੋਂ ਬਾਅਦ ਜਿਹੜੀ ਕਣਕ ਦੇ ਵਿੱਚ ਜੁਆਇੰਟਿੰਗ ਸਟੇਜ ਸਟਾਰਟ ਹੋਣੀ ਹੁੰਦੀ ਹੈ, ਫਿਰ ਆਪਾਂ ਉਸਨੂੰ ਰਸਤੇ ਤੋਂ ਭਟਕਾ ਕੇ ਆਪਾਂ ਹੋਰ ਹੀ ਰਾਹ ਪਾ ਦਿੰਦੇ ਹਾਂ ਤੇ ਮੁੜ ਕੇ ਜਿਹੜੀ ਕਣਕ ਆਪਣੀ ਐਂਡ ਤੱਕ ਸੂਤ ਨਹੀਂ ਆਉਂਦੀ, ਤੇ ਫਿਰ ਅੱਗੇ ਜਾ ਕੇ ਆਪਾਂ ਕਹਿੰਦੇ ਵੀ ਬਾਈ ਸਾਡੇ ਝਾੜ ਨਹੀਂ ਆਇਆ, ਅਸੀਂ ਸਾਰਾ ਕੁਝ ਪਾਇਆ ਸੀਗਾ ਤੇ ਝਾੜ ਵਾਲੀਆਂ ਗੱਪਾਂ, ਫਿਰ ਆਪਾਂ ਨੂੰ ਗੱਪਾਂ ਲੱਗਣ ਲੱਗ ਜਾਂਦੀਆਂ। ਸੋ ਮੇਰੇ ਵੀਰ ਹੁਣ ਕਿਸੇ ਨੇ ਵੀ ਪੰਜਾਹ ਦਿਨ ਤੋਂ ਬਾਅਦ ਕਣਕ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਨਦੀਨ ਨਾਸ਼ਕ ਆਪਾਂ ਨਹੀਂ ਕਰ ਕਰਨਾ, ਕਿਉਂਕਿ ਆਪਾਂ ਇਹਨੂੰ ਨਦੀਨ ਨਾਸ਼ਕ ਕਹਿੰਦੇ। ਜੇ ਆਪਾਂ ਗੱਲ ਕਰੀਏ ਨਦੀਨ, ਕੋਈ ਵੀ ਨਦੀਨ ਨਾਸ਼ਕ ਸੌ ਪਰਸੈਂਟ ਨਦੀਨਾਂ ਦਾ ਕੰਟਰੋਲ ਨਹੀਂ ਕਰਦਾ, ਨਦੀਨਾਂ ਦਾ ਨਾਸ਼ ਨਹੀਂ ਕਰਦਾ, ਕਿਉਂਕਿ ਨਦੀਨ ਹੁੰਦੇ ਆ ਕੁਦਰਤੀ, ਕੁਦਰਤ ਦੀ ਬਣਾਈ ਹੋਈ ਕੋਈ ਵੀ ਚੀਜ਼ ਨੂੰ ਇਨਸਾਨ ਸੌ ਪਰਸੈਂਟ ਖਤਮ ਨਹੀਂ ਕਰ ਸਕਦਾ। ਆਪਾਂ ਸਿਰਫ ਇਹਨਾਂ ਦਾ ਕੰਟਰੋਲ ਕਰ ਸਕਦੇ ਹਾਂ। ਕੰਟਰੋਲ ਜੇ ਆਪਣੇ ਤੋਂ ਨਹੀਂ ਹੋਇਆ ਪੰਜਾਹ ਦਿਨ ਤੱਕ, ਫਿਰ ਅੱਗੇ ਆਪਾਂ ਇਹਦਾ ਖਹਿੜਾ ਛੱਡ ਕੇ ਆਪਾਂ ਅੱਗੇ ਜਿਹੜਾ ਕਣਕ ਦੇ ਤੱਤਾਂ ਦੀ ਘਾਟ ਵੱਲ ਧਿਆਨ ਦੇਣਾ, ਆਪਾਂ ਕਿਸੇ ਵੀ ਤੱਤ ਦੀ ਘਾਟ ਨਹੀਂ ਆਉਣ ਦੇਣੀ, ਆਪਾਂ ਉਹਦੇ ਬਾਰੇ ਵੀ ਗੱਲ ਕਰਨੀ ਹੈ। ਸੋ ਸਭ ਤੋਂ ਪਹਿਲਾਂ ਤਾਂ ਇਹੀ ਹੈ ਵੀ ਆਪਾਂ ਕਣਕ 'ਤੇ ਪੰਜਾਹ ਦਿਨ ਤੱਕ, ਪੰਜਾਹ ਦਿਨ ਤੋਂ ਬਾਅਦ ਕੋਈ ਵੀ ਨਦੀਨ ਨਾਸ਼ਕ ਨਹੀਂ ਵਰਤਣਾ, ਚਾਹੇ ਉਹ ਚੌੜੇ ਪੱਤੇ ਵਾਲੇ ਨਦੀਨ ਆ, ਚਾਹੇ ਗੁੱਲੀ ਡੰਡਾ ਟੂ ਫੋਰ ਡੀ ਵਗੈਰਾ। ਕਈ ਬੰਦੇ ਕੀ ਕਰੀ ਜਾਂਦੇ ਆ ਵੀ ਸੱਠ ਸੱਠ ਸੱਤਰ ਸੱਤਰ ਦਿਨ 'ਤੇ ਵੀ ਜਿਹੜੀ ਕਣਕ 'ਤੇ ਟੂ ਫੋਰ ਡੀ ਕਰੀ ਜਾਂਦੇ ਆ। ਜੋ ਕਣਕ ਤੁਸੀਂ ਦੇਖ ਹੀ ਰਹੇ ਆ ਵੀ ਆਪਣੀ ਕਣਕ ਐਨ ਪੂਰੀ ਬਾਬੇ ਨਾਨਕ ਦੀ ਕਿਰਪਾ ਦੇ ਨਾਲ ਵਧੀਆ ਖੜ੍ਹੀ ਆ। ਹੁਣ ਤੱਕ ਆ ਇਹਦੇ ਵਿੱਚ ਸਿਰਫ ਦੋ ਵਾਰ ਯੂਰੀਆ ਪਾਇਆ ਤੇ ਕੋਈ ਸਪਰੇਅ ਨਹੀਂ ਕਰੀ ਹਲੇ ਤੱਕ ਕਿਸੇ ਵੀ ਤੱਤਾਂ ਦੀ, ਕਿਉਂਕਿ ਤੱਤਾਂ ਦੀ ਘਾਟ ਆਈ ਨਹੀਂ ਹੈਗੀ। ਤੇ ਤੱਤਾਂ ਦੀ ਘਾਟ 'ਤੇ ਵੀ ਆਪਾਂ ਗੱਲ ਕਰਨੀ ਆ ਵੀ ਆਪਾਂ ਤੱਤਾਂ ਦੀ ਘਾਟ ਦਾ ਪਤਾ ਕਿਵੇਂ ਲੱਗੂਗਾ। ਕਈ ਬੰਦੇ ਕੀ ਕਰਦੇ ਆ ਵੀ ਬਿਨਾਂ ਤੱਤਾਂ ਦੀ ਘਾਟ ਆਏ ਤੋਂ ਵੀ ਜਿਹੜੀਆਂ ਕਣਕ ਤੇ ਸਪਰੇਆਂ ਕਰੀ ਜਾਂਦੇ ਆ, ਉਹਦੇ ਵਿੱਚ ਆਪਾਂ ਪੈਸੇ ਦੀ ਵੇਸਟਿੰਗ ਕਰਦੇ ਹਾਂ ਤੇ ਜਿਹੜਾ ਕਣਕ ਨੂੰ ਆਪਣੇ ਜੇ ਫਿਰ ਵੀ ਫਸਲ ਆਪਣੀ ਚੰਗੀ ਖੜੀ, ਆਪਾਂ ਉਹਨੂੰ ਵੀ ਡਿਸਟਰਬ ਕਰਕੇ ਰੱਖਦੇ ਹਾਂ। ਸੋ ਹੁਣ ਗੱਲ ਕਰਦੇ ਹਾਂ ਵੀ ਤੱਤਾਂ ਦੀ। ਸਭ ਤੋਂ ਜਿਹੜੇ ਜ਼ਰੂਰੀ ਤੱਤ ਹੁੰਦੇ ਆ ਕਣਕ ਦੇ ਵਿੱਚ, ਮੁੱਖ ਤੱਤ ਹੁੰਦੇ ਆ, ਉਹ ਚਾਰ ਤੱਤ ਸਭ ਤੋਂ ਜ਼ਿਆਦਾ ਜ਼ਰੂਰੀ ਆ, ਜਿਨ੍ਹਾਂ ਦੀ ਆਪਾਂ ਘਾਟ ਬਿਲਕੁਲ ਵੀ ਨਹੀਂ ਆਉਣ ਦੇਣੀ ਕਣਕ ਦੇ ਵਿੱਚ। ਉਹਦੇ ਵਿੱਚ ਸਭ ਤੋਂ ਪਹਿਲਾਂ ਤਾਂ ਫਾਸਫੋਰਸ, ਜਿਹੜੀ ਆਪਾਂ ਡੀ ਏ ਪੀ ਦੇ ਰੂਪ ਦੇ ਵਿੱਚ ਆਪਾਂ ਕਣਕ ਨੂੰ ਦਿੱਤੀ ਹੁੰਦੀ ਹੈ, ਤੇ ਦੂਜੇ ਨੰਬਰ ਤੇ ਹੈਗੀ ਹੈ ਨਾਈਟ੍ਰੋਜਨ, ਜਿਹਨੂੰ ਆਪਾਂ ਯੂਰੀਆ ਦੇ ਥਰੂ ਪੂਰੀ ਕਰਦੇ ਹਾਂ, ਤੇ ਤੀਜੇ ਨੰਬਰ ਤੇ ਹੈਗੀ ਹੈ ਪੋਟਾਸ਼, ਤੇ ਚੌਥੇ ਨੰਬਰ ਦਾ ਤੱਤ ਜਿਹੜਾ ਹੈਗਾ ਸਲਫਰ। ਆਪਾਂ ਸਲਫਰ ਨੂੰ ਹਰ ਵਾਰ ਇਗਨੋਰ ਕਰ ਦਿੰਦੇ ਹਾਂ, ਸਲਫਰ ਵੀ ਬਹੁਤ ਜ਼ਿਆਦਾ ਕਣਕ ਦੇ ਵਿੱਚ ਜਿਹੜਾ ਜ਼ਰੂਰੀ ਹੈ, ਚੌਥੇ ਨੰਬਰ ਦਾ ਤੱਤ ਹੈ। ਤੇ ਬਾਕੀ ਜਿਹੜੇ ਛੋਟੇ ਤੱਤ ਆ ਗਏ, ਆਪਾਂ ਉਹਨਾਂ ਦੀ ਵੀ ਨਹੀਂ ਘਾਟ ਆਉਣ ਦੇਣੀ ਤੇ ਉਹਨਾਂ ਨੂੰ ਆਪਾਂ ਜਿਹੜਾ ਸਪਰੇਅ ਦੇ ਰੂਪ ਦੇ ਵਿੱਚ ਜਿਹੜਾ ਪੂਰਾ ਕਰ ਸਕਦੇ ਹਾਂ। ਸਭ ਤੋਂ ਪਹਿਲਾਂ ਆਪਾਂ ਜਿਹੜੇ ਚਾਰ ਤੱਤ ਆਪਾਂ ਇਹਨਾਂ ਦੀ ਗੱਲ ਕਰਦੇ ਵੀ ਇਹਨਾਂ ਦੀਆਂ ਨਿਸ਼ਾਨੀਆਂ ਕੀ ਹੈ, ਵੀ ਆਪਾਂ ਨੂੰ ਪਤਾ ਕਿਵੇਂ ਲੱਗੂਗਾ ਵੀ ਆਪਣੇ ਫਸਲ ਦੇ ਵਿੱਚ ਕਿਹੜੇ ਤੱਤ ਦੀ ਘਾਟ ਹੈ। ਜੇ ਆਪਾਂ ਫਾਸਫੋਰ ਦੀ ਗੱਲ ਕਰੀਏ, ਜਿਹਨੂੰ ਆਪਾਂ ਡੀ ਏ ਪੀ ਕਹਿੰਦੇ ਆ, ਜੇ ਡੀ ਏ ਪੀ ਦੀ ਘਾਟ ਦੀ ਆਪਾਂ ਨੂੰ ਪਹਿਲੀ ਨਿਸ਼ਾਨੀ ਹੈਗੀ ਹੈ, ਜੇ ਸਾਈਡਾਂ ਤੋਂ ਪੱਤਾ ਜਾਮਣੀ ਰੰਗ ਦੀ ਝਲਕ ਮਾਰਦਾ, ਪੱਤੇ ਦੇ ਕਿਨਾਰਿਆਂ ਤੋਂ ਆਪਾਂ ਨੂੰ ਜਾਮਣੀ ਜਿਹੇ ਰੰਗ ਦੀ ਝਲਕ ਪੈਂਦੀ ਹੈ, ਤਾਂ ਆਪਣੀ ਜਿਹੜੀ ਕਣਕ ਦੇ ਵਿੱਚ ਜਿਹੜੀ ਫਾਸਫੋਰ ਦੀ ਕਮੀ ਹੈ, ਉਹਨੂੰ ਤੁਸੀਂ ਪੂਰਾ ਕਰਨਾ। ਜੇ ਆਪਾਂ ਪੋਟਾਸ਼ ਦੀ ਗੱਲ ਕਰੀਏ ਵੀ ਪੋਟਾਸ਼ ਦੀ ਕਮੀ ਦਾ ਆਪਾਂ ਨੂੰ ਕਿਵੇਂ ਪਤਾ ਲੱਗੂਗਾ? ਪੋਟਾਸ਼ ਦੀ ਕਮੀ ਜੇ ਪੱਤਾ ਕਿਨਾਰਿਆਂ ਤੋਂ ਪੀਲੇ ਪੀਲੇ ਜਿਹੇ ਰੰਗ ਦੀ ਝਲਕ ਮਾਰਦਾ ਜਾਂ ਪੱਤੇ ਜਿਵੇਂ ਮੱਚੇ ਹੁੰਦੇ ਆ, ਜਲੇ ਹੁੰਦੇ ਆ, ਜਲਿਆਂ ਵਾਂਗੂ ਝਲਕ ਮਾਰਦਾ, ਤਾਂ ਆਪਣੀ ਕਣਕ ਦੇ ਵਿੱਚ ਜਿਹੜੀ ਪੋਟਾਸ਼ ਦੀ ਕਮੀ ਆ। ਸਾਈਡਾਂ ਤੋਂ ਪੀਲੇ ਮੱਚਿਆਂ ਵਾਂਗੂ ਪੱਤੇ ਹੋ ਜਾਂਦੇ ਆ, ਮਤਲਬ ਕਿ ਮੁੜਨ ਲੱਗ ਜਾਂਦੇ ਆ, ਉਦੋਂ ਜਿਹੜੀ ਪੋਟਾਸ਼ ਦੀ ਕਮੀ ਜਿਹੜੀ ਹੋ ਜਾਂਦੀ ਆ। ਤੇ ਉਹਦੇ ਬਾਅਦ ਨਾਈਟ੍ਰੋਜਨ ਦੀ ਕਮੀ ਬਹੁਤ ਬੰਦਿਆਂ ਨੂੰ ਇਹੀ ਹੈ। ਦੇਖੋ, ਆਪਾਂ ਯੂਰੀਆ ਸਭ ਤੋਂ ਵੱਧ ਫਸਲਾਂ ਦੇ ਵਿੱਚ ਵਰਤਦੇ ਹਾਂ, ਪਰ ਆਪਾਂ ਨੂੰ ਇਹੀ ਨਹੀਂ ਪਤਾ ਵੀ ਆਪਣੀ ਫਸਲ ਦੇ ਵਿੱਚ ਯੂਰੀਆ ਦੀ ਕਮੀ ਹੈਗੀ ਜਾਂ ਨਹੀਂ ਹੈਗੀ, ਵੀ ਇਹਦੀਆਂ ਨਿਸ਼ਾਨੀਆਂ ਕੀ ਆ। ਦੇਖੋ, ਯੂਰੀਆ ਦੀ ਨਿਸ਼ਾਨੀ ਇਹ ਹੈਗੀ, ਜੇ ਪੱਤੇ ਦੀਆਂ ਕਿਨਾਰੀਆਂ ਹਰੀਆਂ ਭਰੀਆਂ, ਪੱਤਾ ਸਾਈਡਾਂ ਤੋਂ ਬਿਲਕੁਲ ਹਰਿਆ ਭਰਿਆ, ਪਰ ਜਿਹੜਾ ਪੱਤੇ ਦਾ ਸੈਂਟਰ ਹੈ, ਪੱਤਾ ਵਿਚਕਾਰ ਤੋਂ ਪੀਲੇ ਰੰਗ ਦੀ ਝਲਕ ਮਾਰਦਾ, ਜਿਹੜੀ ਪੱਤੇ ਦੀ ਉੱਪਰ ਵਾਲੀ ਟਿੱਪ ਹੈ, ਪੱਤੇ ਦੀ ਨੋਕ ਹੈ, ਉੱਪਰੋਂ ਸੁੱਕ ਰਹੀ ਹੈ, ਸੁੱਕ ਕੇ ਮੁੜ ਰਹੀ ਹੈ, ਤਾਂ ਆਪਣੀ ਜਿਹੜੀ ਫਸਲ ਦੇ ਵਿੱਚ ਯੂਰੀਆ ਦੀ ਕਮੀ, ਨਾਈਟ੍ਰੋਜਨ ਦੀ ਜਿਹੜੀ ਕਮੀ ਆ ਜਾਂਦੀ ਹੈ। ਦੇਖੋ, ਇਹਦੀ ਇਹ ਨਿਸ਼ਾਨੀ ਹੈ। ਬਹੁਤ ਬੰਦੇ ਬਿਨਾਂ ਕਮੀ ਤੋਂ ਯੂਰੀਆ ਨੂੰ ਸਿੱਟੀ ਜਾਂਦੇ ਆ, ਜਿਹਦੇ ਕਰਕੇ ਫਿਰ ਤੁਹਾਨੂੰ ਪਤਾ ਹੀ ਵੀ ਮਾਰਕੀਟ ਦੇ ਵਿੱਚ ਯੂਰੀਆ ਜਿਹੜਾ ਫਿਰ ਆਪਾਂ ਨੂੰ ਬਲੈਕ ਦੇ ਵਿੱਚ ਮਿਲਦਾ ਜਾਂ ਮਿਲਦਾ ਹੀ ਹੈ ਨਹੀਂ, ਸ਼ਾਰਟ ਆਉਂਦੀ ਹੈ, ਕਿਉਂਕਿ ਆਪਾਂ ਓਵਰਡੋਜ਼ ਨਜਾਇਜ਼ ਜਿਹੜਾ ਯੂਰੀਆ ਵਰਤਦੇ ਆ। ਹੁਣ ਤੁਸੀਂ ਵੀਡੀਓ 'ਚ ਕਣਕ ਦੇਖ ਹੀ ਰਹੇ ਆ ਵੀ ਆਪਾਂ ਸਿਰਫ ਦੋ ਵਾਰ ਯੂਰੀਆ ਪਾਇਆ ਤੇ ਐਨ ਪੂਰੀ ਝੋਟੇ ਦੇ ਸਿਰ ਵਰਗੀ ਜਿਹੜੀ ਕਣਕ ਖੜੀ ਐ, ਐਨ ਕਾਲੀ ਖੜੀ ਹੈ, ਜੈਡ ਬਲੈਕ, ਕਿਸੇ ਵੀ ਤਰ੍ਹਾਂ ਦੀ ਕੋਈ ਘਾਟ ਰੜਕਦੀ ਨਹੀਂ। ਤੇ ਹੁਣ ਆਪਾਂ ਤੁਹਾਨੂੰ ਨਾਈਟ੍ਰੋਜਨ ਦੱਸਤੀ, ਫੇਰ ਦੱਸ ਦਿੰਦੇ ਆ ਵੀ ਜੇ ਪੱਤਾ ਬਿਲਕੁਲ ਕਿਨਾਰੀਆਂ ਜਿਹੜੀਆਂ ਹਰੀਆਂ ਭਰੀਆਂ, ਵਿਚਕਾਰ ਤੋਂ ਪੱਤਾ ਜਿਹੜਾ ਪੀਲੇ ਰੰਗ ਦੀ ਝਲਕ ਮਾਰ ਰਿਹਾ ਤੇ ਉੱਪਰੋਂ ਜਿਹੜੀ ਨੋਕ ਹੈ ਪੱਤੇ ਦੀ ਸੁੱਕ ਰਹੀ ਹੈ, ਤਾਂ ਨਾਈਟ੍ਰੋਜਨ ਦੀ ਕਮੀ ਹੁੰਦੀ ਹੈ। ਤੇ ਹੁਣ ਗੱਲ ਕਰਦੇ ਆਪਾਂ ਮੈਗਨੀਸ਼ੀਅਮ, ਜਿਹੜਾ ਛੋਟਾ ਤੱਤਾਂ 'ਚ ਆ ਜਾਂਦਾ। ਜੇ ਮੈਗਨੀਸ਼ੀਅਮ ਦੀ ਕਮੀ ਆਪਣੀ ਫਸਲ ਦੇ ਵਿੱਚ, ਜੇ ਪੱਤਾ ਆਪਣਾ ਕਣਕ ਦਾ ਬੂਟਾ ਜਾਂ ਪੱਤਾ ਨੱਬੇ ਪਰਸੈਂਟ ਜਿਹੜਾ ਪੱਤੇ ਦਾ ਭਾਗ ਹੈ ਉਹ ਬਿਲਕੁਲ ਹਰਿਆ ਭਰਿਆ ਐਨ ਪੂਰਾ ਤੰਦਰੁਸਤ ਹੈ, ਪਰ ਸਿਰਿਆਂ ਤੋਂ ਲਾਲ ਜਾਂ ਪੀਲਾ ਹੋ ਰਿਹਾ ਹਲਕਾ ਹਲਕਾ, ਕਿਉਂਕਿ ਜਿਹੜੀ ਕਣਕ ਹੈ, ਕਣਕ ਦੇ ਪੱਤੇ ਬਿਲਕੁਲ ਐਨ ਸਾਈਡਾਂ ਤੋਂ ਬਲੇਡ ਵਾਂਗੂ ਤਿੱਖੇ ਹੁੰਦੇ ਆ, ਮਤਲਬ ਕਿ ਐਨ ਸ਼ਾਰਪ ਹੁੰਦੇ ਆ। ਜੋ ਸਾਈਡ ਬਿਲਕੁਲ ਹਲਕੀ ਜੀ, ਮੰਨ ਕੇ ਚਲੋ ਪੰਜ ਦਸ ਨੱਬੇ ਪਰਸੈਂਟ ਦਾ ਆਪਣਾ ਪੱਤਾ ਹਰਿਆ ਭਰਿਆ ਹੋਊਗਾ, ਪਰ ਸਿਰਫ ਪੰਜ ਦਸ ਪਰਸੈਂਟ ਜਿਹੜੀ ਸਾਈਡਾਂ ਉਹ ਲਾਲ ਜਾਂ ਪੀਲੇਪਣ ਦੀ ਝਲਕ ਮਾਰਦੀਆਂ, ਤਾਂ ਆਪਣੀ ਜਿਹੜੀ ਕਣਕ ਦੇ ਵਿੱਚ ਜਿਹੜੀ ਮੈਗਨੀਸ਼ੀਅਮ ਦੀ ਕਮੀ ਆ, ਉਹਨੂੰ ਆਪਾਂ ਮੈਗਨੀ ਦੀ ਸਪਰੇਅ ਕਰਕੇ ਪੂਰਾ ਕਰ ਸਕਦੇ ਹਾਂ। ਤੇ ਜੇ ਆਪਾਂ ਗੱਲ ਕਰੀਏ ਵੀ ਹੁਣ ਸਪਰੇਆਂ, ਦੇਖੋ ਸਪਰੇਅ ਹਲੇ ਤੱਕ ਤਾਂ ਆਪਾਂ ਆਪਣੀ ਕਣਕ ਦੇ ਤਾਂ ਪੂਰੀ ਨਹੀਂ ਕਰੀ, ਬਾਕੀ ਤੁਸੀਂ ਕੋਈ ਸਪਰੇਅ ਨਹੀਂ ਕਰੀ, ਸੌਰੀ। ਤੇ ਜੇ ਤੁਸੀਂ ਦੇਖਿਆ ਵੀਡੀਓ ਪਹਿਲਾਂ ਆਪਾਂ ਜੋ ਜੋ ਪਾਇਆ ਤੁਹਾਨੂੰ ਪਤਾ ਹੀ ਆਪਾਂ ਵੀਡੀਓ ਦੇ ਵਿੱਚ ਪ੍ਰੋਪਰ ਤੌਰ ਤੇ ਦਿਖਾਇਆ ਬਈ ਆ। ਪਰ ਜੇ ਫਿਰ ਵੀ ਤੁਸੀਂ ਦਿਲ ਖੜਾਉਣ ਵਾਸਤੇ ਸਪਰੇਆਂ, ਤਾਂ ਤੁਸੀਂ ਛੋਟੇ ਤੱਤਾਂ ਦੀਆਂ ਸਪਰੇਆਂ ਜਿਹੜੀਆਂ ਕਰ ਸਕਦੇ ਆ, ਜਿਹਦੇ ਵਿੱਚ ਆਪਣੀ ਜ਼ਿੰਕ ਦੀ ਸਪਰੇਅ ਆ ਗਈ, ਮੈਗਰੀ ਦੀ ਸਪਰੇਅ ਆ ਗਈ, ਤੇ ਅੱਗੇ ਆਪਣੀ ਜੇ ਸਲਫਰ ਦੀ ਤੁਸੀਂ ਸਪਰੇਅ ਕਰਨੀ। ਦੇਖੋ ਬਹੁਤ ਬੰਦੇ ਜਿਹੜਾ ਸਲਫਰ ਆ, ਸਲਫਰ ਨੂੰ ਆਪਾਂ ਜੇ ਦੂਜੇ ਯੂਰੀਏ ਦੀ ਡੋਜ਼ ਦੇ ਵਿੱਚ ਜਿੱਦਾਂ ਆਪਾਂ ਪਾਇਆ, ਜੇ ਉੱਦਾਂ ਆਪਾਂ ਫਸਲ ਦੇ ਵਿੱਚ ਪਾ ਦਈਏ ਤਾਂ ਚੰਗੇ ਨਤੀਜੇ ਆਪਾਂ ਨੂੰ ਵਧੀਆ ਰਿਜ਼ਲਟ ਮਿਲ ਜਾਣਗੇ। ਪਰ ਜੇ ਆਪਾਂ ਸਪਰੇਅ ਕਰਨੀ ਇਹਦੀ ਬਹੁਤ ਤਰੀਕੇ ਨਾਲ ਪ੍ਰੋਪਰ ਡੋਜ਼ ਦੇ ਵਿੱਚ ਸਪਰੇਅ ਕਰਨੀ ਹੈ, ਕਿਉਂਕਿ ਜਿਹੜੀ ਸਲਫਰ ਦੀ ਤਸੀਰ ਉਹ ਗਰਮ ਹੁੰਦੀ ਹੈ ਤੇ ਆਪਣੇ ਜਿਹੜਾ ਪੱਤਿਆਂ ਨੂੰ ਬਰਨ ਕਰ ਦਿੰਦਾ। ਸੋ ਇਸ ਚੀਜ਼ ਤੋਂ ਬਚਾਅ ਰੱਖਣਾ, ਸਲਫਰ ਦੀ ਸਪਰੇਅ ਜਿਹੜੀ ਬਹੁਤ ਤਰੀਕੇ ਨਾਲ ਕਰਨੀ ਹੈ। ਤੇ ਬਾਕੀ ਜਿੱਦਾਂ ਜ਼ਿੰਕ ਦੀ ਸਪਰੇਅ ਕਰ ਸਕਦੇ ਆਪਾਂ, ਮੈਗਨੀਜ਼ ਦੀ ਸਪਰੇਅ ਕਰ ਸਕਦੇ ਹਾਂ। ਜਿੱਦਾਂ ਕਈ ਭਰਾ ਚਲੋ ਕਲੀ ਦੇ ਪਾਣੀ ਦੀ ਵੀ ਸਪਰੇਅ ਦੱਸ ਰਹੇ ਆ ਤੇ ਉਹਨਾਂ ਨੇ ਕੀਤੀ ਹੈ, ਚਲੋ ਉਹਨਾਂ ਦਾ ਤਜਰਬਾ ਉਹਨਾਂ ਨੂੰ ਪਤਾ ਹੋਊਗਾ, ਪਰ ਆਪਾਂ ਆਪਣੇ ਫ- ਖੇਤ ਦੇ ਵਿੱਚ ਕਦੇ ਕਲੀ ਦੇ ਪਾਣੀ ਵਗੈਰਾ ਦੀ ਸਪਰੇਅ ਨਹੀਂ ਕੀਤੀ। ਪਰ ਤੁਸੀਂ ਜੇ ਤੁਹਾਨੂੰ ਕੋਈ ਉਹਦਾ ਚੰਗਾ ਨਤੀਜਾ ਅੱਗੇ ਮਿਲਿਆ, ਤੁਸੀਂ ਕਰਕੇ ਵੇਖਿਆ ਤਾਂ ਤੁਸੀਂ ਕਰ ਸਕਦੇ ਆ, ਕਿਉਂਕਿ ਮਨ ਖੜਨਾ ਵੀ ਜ਼ਰੂਰੀ ਹੁੰਦਾ। ਜਦੋਂ ਤੱਕ ਇਨਸਾਨ ਦਾ ਮਨ ਨਹੀਂ ਖੜਦਾ, ਉਦੋਂ ਤੱਕ ਜਿਹੜਾ ਇਨਸਾਨ ਆ ਭਟਕਦਾ ਰਹਿੰਦਾ। ਸੋ ਮਨ ਖੜਾਉਣ ਵਾਸਤੇ ਤੁਸੀਂ ਛੋਟੇ ਤੱਤਾਂ ਦੀ ਜਿਹੜੀਆਂ ਸਪਰੇਆਂ ਕਰ ਸਕਦੇ ਆ। ਹੁਣ ਕਈ ਭਰਾ ਸੋਚਦੇ ਹੋਣਗੇ ਵੀ ਅੱਗੇ ਐਨ ਪੀ ਕੇ, ਐਨ ਪੀ ਕੇ ਦੇਖੋ ਕੋਈ ਵੀ ਐਨ ਪੀ ਕੇ ਕਰਨਾ ਤਾਂ ਤੁਸੀਂ ਜਿਹੜਾ ਫਲਾਵਰਿੰਗ ਸਟੇਜ ਦੇ ਨੇੜੇ ਜਾ ਕੇ ਕਰਨਾ। ਹਲੇ ਕਿਸੇ ਵੀ ਫਸਲ ਤੇ ਜਿਹੜੀ ਹੈ ਇਹਦਾ ਪੰਜਾਹ ਪਚਵੰਜਾ ਦਿਨ ਦੀਆਂ, ਸੱਠ ਦਿਨ ਦੀਆਂ ਕਣਕਾਂ ਹੋਈਆਂ, ਇਹਨਾਂ ਤੇ ਐਨ ਪੀ ਕੇ ਦੀ ਹਲੇ ਤੱਕ ਤਾਂ ਕੋਈ ਲੋੜ ਨਹੀਂ ਹੈਗੀ। ਬਾਕੀ ਜੇ ਇਹ ਵੀ ਤੁਸੀਂ ਕਰਨਾ, ਕੋਈ ਪੈਸੇ ਪੂਸੇ ਮਾੜੇ ਮੋਟੇ ਖਰਾਬ ਕਰਨੇ ਤਾਂ ਤੁਸੀਂ ਕਰ ਸਕਦੇ ਆ। ਤੇ ਚਲੋ ਮੇਰਾ ਵੀ ਵੀਡੀਓ ਹੋ ਜਾਣੀ ਲੰਬੀ, ਬਾਕੀ ਵੀਡੀਓ ਜਿਨ੍ਹਾਂ ਨੇ ਭਰਾਵਾਂ ਨੇ ਪੂਰੀ ਦੇਖੀ ਉਹਨਾਂ ਦਾ thank you, ਤੇ ਜਿਹੜੇ ਭਰਾ ਨਵੇਂ ਉਹ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮਿਲਾਂਗੇ ਆਪਾਂ ਕਿਸੇ ਅਗਲੀ ਵੀਡੀਓ ਵਿੱਚ। Thank you.